ਅੰਮ੍ਰਿਤਸਰ ਵਿੱਚ ਹੁਣ ਲਗਾਤਾਰ ਹੀ ਕ੍ਰਾਈਮ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਅਤੇ ਕ੍ਰਾਈਮ ਕਰਨ ਵਾਲੇ ਪੁਲਿਸ ਦੇ ਖੌਫ ਤੋਂ ਬਿਨਾ ਕ੍ਰਾਈਮ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਦਿਖਾਈ ਦੇ ਰਹੇ ਹਨ। ਅਜਿਹਾ ਹੀ ਤਾਜ਼ਾ ਮਾਮਲਾ ਅੰਮ੍ਰਿਤਸਰ, ਥਾਣਾ ਗੇਟ ਹਾਕੀਮਾ ਅਧੀਨ ਆਉਂਦੇ ਇਲਾਕੇ ਦੇ ਵਿੱਚੋਂ ਸਾਹਮਣੇ ਆਇਆ। ਜੋ ਇੱਥੇ ਟਿਊਸ਼ਨ ਤੇ ਜਾ ਰਹੀ 3.5 ਸਾਲ ਦੀ ਬੱਚੀ ਦੀ ਲੱਤ ਵਿੱਚ ਗੋਲੀ ਵੱਜਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ মিডিਆ ਨੂੰ ਜਾਣਕਾਰੀ ਦਿੰਦਿਆਂ ਜ਼ਖਮੀ ਬੱਚੀ ਦੇ ਪਿਤਾ ਨੇ ਦੱਸਿਆ ਕਿ ਉਹ ਆਪਣੀ ਬੇਟੀ ਬਿਰਦੀ ਨੂੰ ਲੈ ਕੇ ਟਿਊਸ਼ਨ ਤੇ ਜਾ ਰਹੇ ਸਨ ਤਾਂ ਇਸ ਦੌਰਾਨ ਪਟਾਕੇ ਦੀ ਆਵਾਜ਼ ਆਈ ਅਤੇ ਉਸ ਦੀ ਬੱਚੀ ਦੇ ਲੱਤ ਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ ਜਿਸ ਤੋਂ ਬਾਅਦ ਉਸ ਨੂੰ ਇਲਾਜ ਲਈ ਕਲੀਨਿਕ ਲੈ ਕੇ ਆਏ ਆਕਾ ਸਾਈਕਲ ਕੀ ਹੋਇਆ ਕੀ ਜੀ ਅੱਜ ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਸ਼ਟਨ ਜਾ ਰਿਹਾ ਸੀ ਗਲੀ ਨੰਬਰ 10 ਪਤਾ ਸੇ ਗਲੋਨੀਆ ਹੀ ਰਹਿੰਦੇ ਆ ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਆ 5 ਵਜੇ ਦਾ ਟਾਈਮ ਸੀ ਮੇਰੇ ਨਾਲ ਜਾ ਰਹੀ ਆ ਇੱਕਦਮ ਉਹਦੇ ਬੁਲੇਟ ਵਜਦੀ ਆ ਸਮਝ ਨਹੀਂ ਆਂਦੀ ਪਟਾਕੇ ਦੀ ਵਾਹ ਆਂਦੀ ਜਿੱਦਾਂ ਇਹਨਾਂ ਚੱਲੀ ਤੇ ਉਹਦੇ ਲੱਤ ਤੇ ਵਜਦੀ ਆ ਔਰ ਮੇਰੇ ਇਹ ਚੀਜ਼ਾਂ ਧਿਆਨ ਚਾਹੁੰਦਾ ਨਹੀਂ ਕਿ ਕੀ ਵਜ੍ਹਾ ਮੈਨੂੰ ਲੱਗਾ ਡਿੱਗ ਗਿਆ ਬੱਚਾ ਸ਼ਾਇਦ ਉਹਦੇ ਵਟਾ ਵਾ ਗਿਆ ਖੂ ਤਮਾਨੂੰ ਕਾਰ ਲੈ ਕੇ ਜਾਣਾ ਉੱਥੇ ਕਾਰ ਜਾ ਕੇ ਖੂਨ ਉਹਦਾ ਬੰਦ-ਬੰਦ ਕਰਨ ਦੀ ਕਰਦੇ ਨਾਲੇ ਫਿਰ ਇੱਕ ਕਲੀਨਿਕ ਲੈ ਆਏ ਨੇ ਉਹਨੂੰ ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵਜਦੀ ਹੈ ਹਨਾ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਇੱਥੇ ਆ ਕੇ ਇਹਨਾਂ ਨੇ ਐਕਸਟਰਾ ਵਗੈਰਾ ਕੀਤਾ ਹੈ ਤੇ ਉੱਥੇ ਇਹਨਾਂ ਨੇ ਕਿਹਾ ਕਿ ਕੁਝ ਵੜਿਆ ਹੈ ਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ ਫਿਰ ਜਲਦੀ ਉਹਨਾਂ ਨੇ ਆਪਰੇਟ ਕੀਤਾ ਆਪਰੇਟ ਹੋਣਾ ਹੀ ਆ ਤੇ ਹੁਣ ਪਤਾ ਲੱਗ ਰਿਹਾ ਹੈ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਵਿੱਚੋਂ ਤੇ ਗੋਲੀ ਚੱਲਦੀ ਹੈ ਦਾ ਮਤਲਬ ਆ ਇਸੇ ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਨਹੀਂ ਨਹੀਂ ਮੇਰਾ ਗੋਲੀ ਚੱਲਦੀ ਕੋਈ ਨਹੀਂ ਮੈਨੂੰ ਮੈਂ ਇਹ ਪਤਾਉਂਦਾ ਦੱਸ ਰਿਹਾ ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ ਧਿਆਨ ਵੀ ਮੇਰਾ ਬੱਚੇ ਵਾਲਾ ਹੈ ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ ਜਦੋਂ ਇੱਕਦਮ ਉਹਦੇ 6:30 ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ ਮੈਨੂੰ ਚੱਕੇ ਭੱਜਿਆ ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਆ 'ਚ ਲੱਗਾ ਹੈ ਨਹੀਂ ਲੱਗਾ ਮੰਗ ਇਹੀ ਹੈ ਪ੍ਰਸ਼ਾਸਨ ਕੋ ਕਿ ਜਿਹੜੀ ਕਾਰਵਾਈ ਕੀਤੀ ਜਾਵੇ ਇਹਦੇ ਤੇ ਜੋ ਵੀ ਹੈ ਜਿੰਨੇ ਵੀ ਚਲਾਈਆਂ ਜਿਹਦੂ ਕੋ ਵੀ ਹੈ ਕਿਦਾਂ ਵੀ ਚੱਲੇ ਗੁੜੀਆਂ ਉਹ ਹੈ ਉਹਦਾ ਆਪਰੇਟ ਹੋਇਆ ਮਤਲਬ ਠੀਕ ਹੈ ਦੇਖ ਬਿਦਾਉਟ ਕਰੋ ਇਕਦਾਂ ਗਲੀ ਨੰਬਰ 10 ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੋਈ ਬੇਟੀ ਸਾਢੇ ਕਿ ਤਿੰਨ ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ ਕ੍ਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ 9 8 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਆ ਹਾਲਾਤ ਕਹਿੰਦੇ ਨੇ ਬੇਟੀ ਦੇ ਬੇਟੀ ਦੇ ਹਾਲਾਤ ਠੀਕ ਆ ਜੀ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ ਹੋਈ ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ 3-4 ਘੰਟੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ ਉਹ ਕਹਿੰਦੇ ਸਾਡੀ ਬੇਟੀ ਦੀ ਡਿਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ ਡਾਕਟਰ ਨੇ ਐਕਸ-ਰੇ ਕੀਤਾ ਤੇ ਉਹਦੇ ਵਿੱਚ ਗੋਲੀ ਆਈ ਲੈ ਕੇ ਜ ਇਲਾਕੇ 'ਚ ਤੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕਿਹਦੀ ਕਾਰਵਾਈ ਹੋਏਗੀ ਜੀ ਇਸ ਨਾਮ ਦੇ ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ ਜੋ ਵੀ ਬੰਦੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇਖਦੇ ਹਾਲਾਤ ਅੱਜ ਕੱਲ ਬੱਚੇ ਸੇਫ ਨਹੀਂ ਹੈਗੇ ਬਿਲਕੁਲ ਤੁਹਾਡੀ ਗੱਲ ਠੀਕ ਆ ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟ੍ਰੀਟਮੈਂਟ ਦਰਾਂ ਨਹੀਂ ਕੱਢ ਦਿੱਤੇ ਆ ਜੋ ਵੀ ਆਇਆ ਮਾੜੀ ਗੱਲ ਆ ਪਰ ਪੁਲਸ ਆਪਣੀ ਕਾਰਵਾਈ ਕਰੇਗੀ